ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਦਲਜੀਤ ਦੋਸਾਂਝ ਦੇ ਵਿਰੋਧ ਦੀ ਅਸਲ ਹਕੀਕਤ ਕੀ ਹੈ? ਉੱਨੀ ਸੌ ਸੰਤਾਲੀ ਵਿੱਚ ਬੇਸ਼ੱਕ ਪੰਜਾਬ ਵੰਡਿਆ ਗਿਆ ਸੀ, ਪਰ ਪੰਜਾਬੀਆਂ ਦੇ ਦਿਲ ਕਦੇ ਵੀ ਵੰਡੇ ਨਹੀਂ ਗਏ ਸਨ। ਦੋਵਾਂ ਪੰਜਾਬਾਂ ਦੀ ਇੱਕ ਅਜਿਹੀ ਅਣਦਿੱਖ ਡੋਰ ਹੈ ਜੋ ਨਸ਼ਿਆਂ ਨਕਸ਼ਿਆਂ ਦੀਆਂ ਲਕੀਰਾਂ ਨੂੰ ਵੀ ਮਾਨਤਾ ਨਹੀਂ ਦਿੰਦੀ ਹੈ। ਇਹ ਡੋਰ ਮਿੱਟੀ ਦੀ ਖੁਸ਼ਬੂ, ਬੋਲੀ ਦੀ ਮਿਠਾਸ ਅਤੇ ਤਹਿਜ਼ੀਬ ਦੀ ਤਾਕਤ ਨਾਲ ਜੁੜੀ ਹੋਈ ਹੈ। ਅਜਿਹੀ ਹਾਲਤ ਵਿੱਚ ਜਦ ਪੰਜਾਬ ਦੇ ਹੀ ਨਹੀਂ ਸਗੋਂ ਦੁਨੀਆ ਭਰ ਦੇ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਦਲਜੀਤ ਦੋਸਾਂਝ ਵਰਗਾ ਪੰਜਾਬੀ ਕਲਾਕਾਰ ਅਤੇ ਜੋ ਸਿਰਫ ਪੰਜਾਬੀ ਗਾਇਕ ਨਹੀਂ ਸਗੋਂ ਇੱਕ ਪੰਜਾਬੀ ਸੱਭਿਆਚਾਰ ਦੀ ਮੁੱਖ ਪਛਾਣ ਮੰਨਿਆ ਜਾਂਦਾ ਹੈ, ਵੱਲੋਂ ਜਦੋਂ ਕਿਤੇ ਕਿਸੇ ਸਰਹੱਦੋਂ ਪਾਰ ਮੁਲਕਾਂ ਦੇ ਦੇ ਕਲਾਕਾਰ ਨਾਲ ਕੰਮ ਕੀਤਾ ਜਾਂਦਾ ਹੈ ਤਾਂ ਇਹ ਕਲਾ ਦੀ ਜਿੱਤ ਹੋਣੀ ਚਾਹੀਦੀ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਕੁਝ ਛੋਟੀ ਸੋਚ ਵਾਲਿਆਂ ਨੂੰ ਹਜ਼ਮ ਨਹੀਂ ਹੋ ਰਹੀ। ਦਲਜੀਤ ਆ ਰਹੀ ਇਹ ਨਵੀਂ ਫਿਲਮ ਸਰਦਾਰ ਜੀ ਤਿੰਨ ਵਿੱਚ ਪਾਕਿਸਤਾਨੀ ਅਦਾਕਾਰ ਹਾਨੀਆ ਆਮਿਰ ਦੀ ਭਾਗੀਦਾਰੀ ਤੇ ਇੰਟਰਨੈਟ ਦੀ ਇੱਕ ਤਰ੍ਹਾਂ ਦੀ ਨਫ਼ਰਤ ਦੀ ਲਹਿਰ ਚੱਲ ਰਹੀ ਹੈ, ਜਿਸ ਨਾਲ ਕੁਝ ਲੋਕਾਂ ਨੇ ਬਿਨਾਂ ਵਿਚਾਰੇ ਤੇ ਬਿਨਾਂ ਸੋਚੇ ਸਮਝੇ ਹੀ ਦਲਜੀਤ ਦੀ ਬਾਈ ਦਲਜੀਤ ਦੇ ਬਾਈਕਾਟ ਅਤੇ ਉਹਨਾਂ ਦੀ ਫਿਲਮ ਸਰਦਾਰ ਜੀ ਤਿੰਨ ਨੂੰ ਦੇਸ਼ ਵਿੱਚ ਰਿਲੀਜ਼ ਨਾ ਕਰਨ ਦੇਣ ਦੀ ਮੰਗ ਸ਼ੁਰੂ ਕਰ ਦਿੱਤੀ ਹੈ। ਪਰ ਸਵਾਲ ਇਹ ਨਹੀਂ ਹਾਨੀਆ ਹਾਨੀਆ ਕਿਉਂ, ਸਵਾਲ ਇਹ ਹੈ ਇਹ ਵੀ ਨਹੀਂ ਕਿ ਦਲਜੀਤ ਨੇ ਕੀ ਕੀਤਾ। ਅਸਲ ਸਵਾਲ ਇਹ ਹੈ ਕਿ ਪੰਜਾਬੀ ਕਲਾ ਤੇ ਪੰਜਾਬੀਅਤ ਸਿਰਫ ਨਫ਼ਰਤ ਦੀ ਰਾਜਨੀਤੀ ਦੀ ਭੇਟ ਚੜ੍ਹੇਗੀ। ਦਲਜੀਤ ਦੋਸਾਂਝ ਦਾ ਵਿਰੋਧ ਇੱਕ ਚਿਹਰੇ ਦਾ ਨਹੀਂ ਸਗੋਂ ਇੱਕ ਸੋਚ ਦਾ ਵਿਰੋਧ ਹੈ। ਇਹ ਉਹ ਸੋਚ ਜੋ ਰੁੱਖਾਂ ਵਾਂਗ ਆਸਮਾਨ ਵੱਲ ਵਧ ਰਹੀ ਹੈ, ਉਹ ਸੋਚ ਜੋ ਸਰਹੱਦਾਂ ਨੂੰ ਤੋੜ ਕੇ ਦਿਲਾਂ ਵਿੱਚ ਵਸ ਰਹੀ ਹੈ, ਉਹ ਸੋਚ ਜੋ ਦਿਲ ਦਲਜੀਤ ਦੇ ਗੀਤਾਂ ਰਾਹੀਂ ਸਾਡੀ ਨਸਲ ਨੂੰ ਪਿਆਰ, ਸਾਂਝ, ਅਮਨ, ਸ਼ਾਂਤੀ ਅਤੇ ਸਕੂਨ ਦੇ ਰੂਹ ਸੂਰ ਸੁਣਾ ਰਹੀ ਹੈ। ਜਦੋਂ ਦੂਜੇ ਪਾਸ ਦੂਜੇ ਪਾਸੇ ਹਾਨੀਆ ਆਮਿਰ ਸਿਰਫ ਪਾਕਿਸਤਾਨੀ ਨਹੀਂ, ਇੱਕ ਕਲਾਕਾਰੀ ਵੀ ਹੈ ਅਤੇ ਕਲਾ ਦੀ ਕੋਈ ਵੀ ਜਾਤ ਨਹੀਂ, ਕੋਈ ਧਰਮ ਨਹੀਂ, ਕੋਈ ਸਰਹੱਦ ਨਹੀਂ ਹੁੰਦੀ। ਜੋ ਲੋਕ ਉਸ ਨੂੰ ਲੈ ਕੇ ਵਿਵਾਦ ਖੜ੍ਹਾ ਕਰ ਰਹੇ ਹਨ, ਉਹ ਉਹ ਸੱਚਾਈ ਤੋਂ ਜ਼ਿਆਦਾ ਅਜਿਹੇ ਏਜੰਡੇ ਚਲਾ ਰਹੇ ਹਨ ਜੋ ਪੰਜਾਬੀਅਤ ਨੂੰ ਹੀ ਨੁਕਸਾਨ ਪਹੁੰਚਾਉਣ ਵਾਲੇ ਹਨ। ਅਜਿਹੀ ਅਸੀਂ ਪੰਜਾਬੀ ਜੋ ਵੰਡ ਦੇ ਰੁੱਖਾਂ ਤੋਂ ਹੀ ਚੜ੍ਹ ਗਏ ਹਾਂ, ਅਸੀਂ ਨਫ਼ਰਤ ਦੀ ਦੇ ਜ਼ਖਮਾਂ 'ਤੇ ਵੀ ਪਿਆਰ ਦੀਆਂ ਕਲੀਆਂ ਖਿਲਾਈ ਖਿਲਾਰੀਆਂ। ਅਸੀਂ ਜੋ ਉਹ ਲੋਕ ਹਾਂ ਜੋ ਲੰਗਰ ਲਾ ਕੇ ਦੁਨੀਆ ਭਰ ਨੂੰ ਖਵਾਉਂਦੇ ਹਾਂ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।